ਮਾਨ ਸਰਕਾਰ ਨੇ ਸਿਰਾ ਲਾਤਾ। ਕਿਹੜੀ ਗੱਲੋਂ ਲਾਤਾ? ਤੋੜ ਤੁਹਾਨੂੰ ਆ ਦਿਖ ਰਿਹਾ ਹੋਣਾ ਪਾਣੀ ਪਾਣੀ ਨਾ। ਦੋ ਮੋਟਰਾਂ ਸੀ ਆਪਣੇ ਕੋਲੇ, 24 ਘੰਟੇ ਮੰਨ ਕੇ ਚਲੋ ਲਾਈਟ ਬਥੇਰੀ ਦੇਤੀ, ਵਾਧੂ ਫਾਲਤੂ ਸਪਲਾਈ ਦਿੱਤੀ। ਸਾਰਾ ਆਪਣਾ ਕੱਦੂ ਹੋ ਗਿਆ ਹੁਣ ਆਹ ਸਾਰਾ, ਮੰਨ ਲਓ ਹੁਣ ਸ਼ਾਮ ਨੂੰ ਹੋ ਜਾਏਗਾ, ਅੱਜ ਸਵੇਰ ਦੇ ਲੱਗੇ ਬਸ ਹੋ ਗਿਆ ਕੰਪਲੀਟ। ਤੇ ਇਸੇ ਗੱਲ ਨੂੰ ਵੀ ਜੇ ਹੋਰ ਕੋਈ ਸਰਕਾਰ ਹੁੰਦੀ, 8 ਘੰਟੇ ਲਾਈਟ ਦਿੰਦੀ, ਡੇਲੀ ਇੱਕ ਇੱਕ ਕਿੱਲਾ ਕਰਦੇ, ਠੀਕ ਹੈ, ਇੱਕ ਕਿੱਲਾ ਕਰਦੇ ਤੇ ਇੱਕ ਮੋਟਰ ਨਾਲ ਮਗਰ ਪਾਣੀ ਪੂਰਾ ਕਰਦੇ, 7-8 ਦਿਨ ਖਰਾਬ ਹੋਣੇ ਸੀ। ਇਹੀ ਹੁਣ ਸਵੇਰੇ ਲੱਗ ਜਾਣਾ। ਤੇ ਨਾਲੇ ਹੁਣ ਵੀ ਲਾਈਟ ਚੱਲੀ ਜਾਂਦੀ ਹੈ, ਪਾਣੀ ਬੰਦ ਕੀਤਾ, ਤੁਹਾਨੂੰ ਖਾਲ 'ਚ ਵਿਖਾਉਣੇ ਆ। ਮੋਟਰਾਂ ਬੰਦ ਕੀਤੀਆਂ ਜਦੋਂ ਆਪਣਾ ਪਾਣੀ ਪੂਰਾ ਹੋ ਗਿਆ। ਇਹ ਨਹੀਂਗਾ ਵੀ ਫਾਲਤੂ ਹੀ ਮੋਟਰਾਂ ਚਲਾਈਆਂ ਨੇ, ਜਦੋਂ ਆਪਣਾ ਲੋਡ ਪੂਰੀ ਹੋ ਗਈ, ਆਪਾਂ ਮੋਟਰਾਂ ਬੰਦ ਕਰਤੀਆਂ। ਵੇਖੋ ਖਾਲ ਖਾਲੀ ਆ, ਨਹੀਂ ਤਾਂ ਪਾਣੀ ਆਉਂਦਾ ਹੁੰਦਾ ਦੋਨੇ ਮੋਟਰਾਂ ਦਾ ਖਾਲ 'ਚ। ਹੁਣ ਪਾਣੀ ਬੰਦ ਕੀਤਾ ਹੋਇਆ ਤੇ ਅੱਜ ਆਪਣਾ ਕੱਦੂ ਹੋ ਗਿਆ। ਇਸ ਤੋਂ ਬਾਅਦ ਆਪਦਾ ਕੁਛ ਮਰਜ਼ੀ ਕਰੀਏ ਹਨਾ, ਕੰਮ ਜੋ ਵੀ ਕਰਨਾ। ਵੀ ਤੁਹਾਡੇ ਏਰੀਏ 'ਚ ਕਿੰਨੀ ਕੁ ਲਾਈਟ ਆਉਂਦੀ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਤੇ ਨਜ਼ਾਰੇ ਹੈ ਕਿ ਨਹੀਂ, ਇਹ ਵੀ ਗੱਲ ਦੱਸਿਆ ਜੇ ਵੀ ਹੁਣ ਕਿੱਥੇ ਦਿਨੇ ਦਿਨੇ ਕੰਮ ਹੋ ਗਿਆ, ਕਿੱਥੇ ਰਾਤ ਨੂੰ ਮੱਥਾ ਮਾਰਨਾ, ਸਾਰੀ ਰਾਤ ਚੱਲੀ ਜਾਣਾ ਸੀ। ਤੇ ਦੂਸਰੀ ਗੱਲ, ਨਹਿਰ ਦਾ ਪਾਣੀ ਵੀ ਵਾਧੂ ਆਉਣਾ। ਹੁਣ ਅੱਜ ਮੋਟਰਾਂ ਬੰਦ ਹੋ ਗਈਆਂ ਨਾ, ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ, ਅੱਜ ਮੋਟਰਾਂ ਬੰਦ ਹੋ ਗਈਆਂ, ਕੱਲ੍ਹ ਨੂੰ ਵਾਰੀ ਹੈ ਨਹਿਰ ਦੀ, ਕੱਲ੍ਹ ਨੂੰ ਵੀ ਮੋਟਰਾਂ ਬੰਦ ਰਹਿਣੀਆਂ, ਪਰਸੋਂ ਵੀ ਮੋਟਰਾਂ ਬੰਦ ਰਹਿਣੀਆਂ ਨੇ। 2 ਦਿਨ ਲਗਾਤਾਰ ਮੋਟਰਾਂ ਬੰਦ ਰਹਿਣੀਆਂ ਨੇ। ਹੁਣ ਤੁਸੀਂ ਦੇਖ ਲਓ, ਕਈ ਕਹਿਣਗੇ ਵਾਧੂ ਪਾਣੀ ਕੱਢੀ ਜਾਂਦੇ ਨੇ ਜਾਂ ਕੁਛ ਵੀ ਹੈ ਨਾ, ਕਮੈਂਟ ਆਪਦਾ, ਚਲੋ ਹਰ ਇੱਕ ਨੇ ਸੁਜੈਸ਼ਨ ਦੇਣਾ ਜਾਂ ਆਪਦਾ ਸਿਆਣਪ ਜ਼ਰੂਰ ਝਾੜਨਗੇ ਆਣ ਕੇ ਕੁਛ ਮਹਾਨ ਬੰਦੇ, ਪਰ 2 ਦਿਨ ਮੋਟਰਾਂ ਵੀ ਬੰਦ ਰਹਿਣਗੀਆਂ, ਪਤਲਾ ਪਤਲਾ ਪਾਣੀ ਹੈ। ਕੱਲ੍ਹ ਨੂੰ ਆਪਣੀ ਵਾਰੀ ਨਹਿਰ ਦੀ, ਉਦੋਂ ਨਹਿਰ ਦਾ ਪਾਣੀ ਪੈ ਜਾਣਾ। ਅੱਜ ਕੱਦੂ ਹੋ ਗਿਆ, ਕੱਲ੍ਹ ਨੂੰ ਨਹਿਰ ਦਾ ਪਾਣੀ ਪੈ ਗਿਆ। 4 ਘੰਟੇ ਨਹਿਰ ਦਾ ਪਾਣੀ, ਚਾਰ ਮੋਟਰਾਂ ਦਾ ਪਾਣੀ ਆਉਂਦਾ ਇਸ ਖਾਲ ਦੇ ਵਿੱਚ, ਚਾਰ ਮੋਟਰਾਂ ਦਾ ਸਾਰੇ ਤੁੰਨਿਆ ਜਾਣਾ ਪਾਣੀ ਨਾਲ, ਪਰਾਂ ਸਗੋਂ ਕੱਦੂ ਵੀ ਹੋ ਜਾਣਾ ਨਾਲ, ਇੰਨਾ ਪਾਣੀ ਆਉਂਦਾ ਨਹਿਰ ਦਾ ਵੀ। ਤੇ ਸੁੱਖ ਬਣਾਤਾ ਕਿਤੇ। ਮੈਂ ਨਾ ਵੀ ਸਰਕਾਰ ਨੇ ਦੋ ਕੰਮ ਪੂਰੇ ਠੁਕਵੇਂ ਕੀਤੇ ਆ, ਇੱਕ ਤਾਂ ਲਾਈਟ ਦਾ ਤੇ ਦੂਜਾ ਨਹਿਰ ਦੇ ਪਾਣੀ ਦਾ। ਠੀਕ ਹੈ ਜੀ, ਤੇ ਦਿਲੋਂ ਧੰਨਵਾਦ। ਜੇ ਕੰਮ ਮਾੜਾ ਕਰੇਗੀ ਸਰਕਾਰ, ਉਹਦੀ ਵੀ ਵੀਡੀਓ ਹੋਵੇਗੀ। ਇਹ ਨਹੀਂਗਾ ਵੀ ਜੇ ਆਪਾਂ ਆਹ ਪਾਤੀ ਚੰਗੀ ਹੈ ਨਾ, ਵੀ ਆਪਾਂ ਆਖੀਏ ਇਹ ਕੰਮ ਚੰਗਾ ਕਰਤਾ ਤੇ ਇਹਦੀ ਵੀਡੀਓ ਪਾ ਦਈਏ। ਜੇ ਕੋਈ ਮਾੜਾ ਕੰਮ ਆਪਣੇ ਨਿਗਾਹ 'ਚ ਆਵੇਗਾ, ਆਪਾਂ ਉਹਦੀ ਵੀ ਵੀਡੀਓ ਪਾਵਾਂਗੇ ਵਿੱਚ, ਇਹ ਨਹੀਂਗਾ, ਉਹ ਵੀ ਟੈਗ ਕਰਕੇ ਪਾਵਾਂਗੇ। ਧੰਨਵਾਦ।